ਦਿਨ ਆਪਦੇ ਭੈਣ ਭਰਾ ਭੈਣ ਭਰਾ।
ਤੇ ਭੈਣ ਭਰਾ ਤੇ ਭੈਣ ਭਰਾ ਹੀ ਹੁੰਦੇ ਆ, ਕੀ ਗੱਲ ਹੈ, ਮਸਲਾ ਕੀ ਹੈ ਭਾਜੀ?
ਆ ਸਾਰਾ ਖਰਚਾ ਕਰਾ ਕੇ ਤੇ ਹੁਣ ਸਾਨੂੰ ਕੋਈ ਪੰਪ ਮਾਰਦੇ ਤੁਸੀਂ।
ਓ ਯਾ ਦੇ ਘਰ ਦੇ ਲਈ ਕੀ ਲਿਆਈ ਵਿਖਾਈ। ਓਈ ਓਈ ਵਧੀਆ ਗਲਾਸ।
ਪੈਗ ਵਾਲੇ ਗਲਾਸ ਬੜੇ ਸੋਹਣੇ ਡਿਜ਼ਾਈਨ।
ਕੀ ਆ ਤੇਰੀ? ਮੈਂ ਲੈ ਕੇ ਆਈ ਆ। ਸਤਿ ਸ੍ਰੀ ਅਕਾਲ ਜੀ। ਨਹੀਂ ਤੁਹਾਨੂੰ ਨਹੀਂ, ਤੁਹਾਨੂੰ ਨਹੀਂ। ਸਤਿ ਸ੍ਰੀ ਅਕਾਲ। ਮੈਂ ਵਲੌਗ ਬਣਾਉਣ ਦਿਆ ਸੀ, ਮੇਰਾ ਬੋਲਣ ਦਾ ਤਰੀਕਾ ਆਇਆ। ਮੈਂ ਹਾਂਜੀ ਕਿਹਾ, ਮਾਤਾ ਰੋਕ ਗਈ ਉਧਰ। ਹਾਂਜੀ ਕਹਿੰਦੀ ਸਤਿ ਸ੍ਰੀ ਅਕਾਲ। ਹਾਂਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਤੁਹਾਡੇ ਭਾਈ, ਤੁਸੀਂ ਬੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਭੈਣ ਦਾ ਵਿਆਹ ਵਧੀਆ ਕੀਤਾ। ਦੇਖੋ ਫੇਸ ਰਿਵੀਲ ਕਰਨ ਨੂੰ ਸਾਨੂੰ ਮਸਲਾ ਨਹੀਂ ਹੈਗਾ ਹਨਾ, ਫਿਰ ਲੋਕ ਮਾੜਾ ਚੰਗਾ ਬੋਲਦੇ ਆ ਹਨਾ, ਕੁਛ ਗੱਲਾਂ ਹੋ ਜਾਂਦੀਆਂ ਆ, ਕਿਉਂਕਿ ਅਗਲੇ ਨੇ ਤਾਂ ਕਹਿ ਦੇਣਾ ਆ, ਮੁੜ ਕੇ ਆਪਾਂ ਕੀ ਕਵਾਂਗੇ ਨਾ। ਕੁੜੀ ਨੇ ਨਵਾਂ ਘਰ, ਉਹਦਾ ਆਪਣੇ ਘਰ ਦੀ ਗੱਲ ਵੱਖ ਸੀ, ਕਿਉਂਕਿ ਹੁਣ ਉਹਦਾ ਨਵਾਂ ਘਰ ਆ, ਸੋ ਉਹਦੇ ਸਹੁਰੇ ਅਲਾਉ ਕਰਨਗੇ ਤੇ ਆਪਾਂ ਜ਼ਰੂਰ ਫੇਸ ਰਿਵੀਲ ਕਰਾਂਗੇ, ਮਸਲਾ ਐਡਾ ਕੋਈ ਹੈ ਨਹੀਂਗਾ। ਸੋ ਬਾਕੀ ਜਿਹੜਾ ਅੱਜ ਦਾ ਵਲੌਗ ਆ, ਨਿੱਕੇ ਨਿੱਕੇ ਮਤਲਬ ਮੈਂ ਤੁਹਾਨੂੰ ਦੱਸਦਾ, ਸਾਡੇ ਘਰੇ ਡਿਨਰ ਸੈੱਟਾਂ ਦੀ ਬੜੀ ਪ੍ਰੋਬਲਮ ਰਹਿੰਦੀ ਆ ਯਾਰ, ਲੋਕਾਂ ਦੇ ਪਤਾ ਨਹੀਂ ਕਿਵੇਂ ਸਾਂਭੇ ਸੁੰਭੇ ਜਾਂਦੇ, ਸਾਡੇ ਗਵਾਚ ਜਾਂਦੇ, ਅਕਸਰ ਹੀ ਚੀਜ਼ਾਂ ਸਾਡੇ ਘਰੇ ਗਵਾਚ ਜਾਂਦੀਆਂ ਤੇ ਸਾਨੂੰ ਕੱਲ ਫੇਰ ਡਿਨਰ ਸੈੱਟ ਲਿਆਉਣਾ ਪਿਆ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਹੋਰ ਵੀ ਭੈਣ ਨੇ ਲਿਆਂਦੀਆਂ ਆ। ਜਿਹੜੀ ਸਾਡੀ ਵੱਡੀ ਭੈਣ ਹੈ ਨਾ, ਉਹਨੂੰ ਬੜਾ ਕਰੋਕਰੀ ਦਾ ਸ਼ੌਂਕ ਆ, ਲਾਈਕ ਜਿੱਦਾਂ ਭਾਂਡੇ ਕੋਈ ਨਾ ਕੋਈ ਆ ਜਾਂਦਾ। ਰਾਜੂ ਕਿਵੇਂ ਰਿਹਾ ਵਿਆਹ? ਤੂੰ ਵੀ ਬਿਮਾਰ ਹੋ ਹਟਿਆ?
ਹਾਂਜੀ, ਹੋ ਗਿਆ ਇਸ ਲਈ।
ਕੀ ਪ੍ਰੋਬਲਮ ਆਈ ਤੈਨੂੰ? ਨਹੀਂ ਸ਼ੇਅਰ ਕਰ ਸਕਦੇ ਸਾਡੀਆਂ ਹਨਾ, ਪਰਸਨਲ ਗੱਲਾਂ ਹੁੰਦੀਆਂ। ਸੋ ਜਿਹੜਾ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣਾ ਆ। ਤੇ ਦੋ ਦਾਰੂ ਪੀਣ ਵਾਲੇ, ਇੱਕ ਵੱਡਾ ਭਾਜੀ ਤੇ ਇੱਕ ਉਹ ਬੈਠਾ ਥੰਮ ਫੁੱਲ ਟੈਟ ਹੋ ਕੇ। ਇਹ ਇਹ ਬਹੁਤ ਨਜ਼ਾਰੇ ਲੈਂਦੇ ਆ, ਪਰ ਇਹਨਾਂ ਨੂੰ ਇੰਨੀ ਨਹੀਂ ਪੀਣੀ ਚਾਹੀਦੀ। ਮੈਂ ਗੁਜ਼ਾਰਿਸ਼ ਕਰਦਾ ਜੇ ਮੇਰਾ ਵਲੌਗ ਦੋਵੇਂ ਵੇਖਣ। ਤੇ ਉਹ ਸੱਚ ਕੱਲ ਮੈਂ ਭਾਈ ਕਿਹਾ ਸੀਗਾ ਰਿਸ਼ਤੇ ਨਹੀਂ ਹੋ ਗਿਆ ਮੇਰਾ ਭਾਈ, ਮੈਨੂੰ ਬੜੇ ਭਾਈ ਤੁਹਾਡਾ ਵੀ ਰਿਸ਼ਤਾ ਹੋ ਗਿਆ। ਨਹੀਂ ਨਹੀਂ, ਮੈਂ ਆਇਆ ਕਿਹਾ ਸੀ ਰਿਸ਼ਤੇ ਆਉਣਗੇ, ਐਦਾਂ ਗੱਲ ਕੀਤੀ ਸੀ, ਰਿਸ਼ਤਾ ਰੁਸ਼ਤਾ ਕੋਈ ਨਹੀਂ ਹੋਇਆ। ਤੇ ਜਦੋਂ ਹੋਇਆ ਤੁਹਾਨੂੰ ਪਤਾ ਲੱਗੂ ਭਾਈ, ਲੁਕਿਆ ਤਾਂ ਰਹਿਣਾ ਨਹੀਂ ਤੇ ਲਾਲਾ ਲਾਲਾ ਜ਼ਰੂਰ ਹੋਏਗੀ। ਤੇ ਚਲੋ ਤੁਸੀਂ ਵਲੌਗ ਦਾ ਆਨੰਦ ਮਾਣੋ ਤੇ ਕਮੈਂਟ ਕਰਕੇ ਦੱਸਿਓ ਕਿਦਾਂ ਦਾ ਲੱਗਿਆ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਸਨੈਪਚੈਟ ਆਈਡੀ ਤੁਹਾਡੇ ਭਰਾ ਦੀ ਸੰਧੂ ਗੱਗੂ ਇੱਕ, ਇੰਸਟਾਗ੍ਰਾਮ ਗੁਰਸ਼ਰਨ ਡੋਟ ਇੱਕ ਸੌ ਸਤਵੰਜਾ। ਸਨੈਪਚੈਟ ਆਪਣੀ ਵੈਰੀਫਾਈ, ਤੁਹਾਨੂੰ ਪਤਾ ਲੱਗ ਜੂ, ਫੇਕ ਅਕਾਊਂਟ ਕੋਈ ਨਹੀਂ ਮੇਬੀ ਹੈਗਾ ਉੱਤੇ। ਇੰਸਟਾ ਤੇ ਬਹੁਤ ਆ, ਉਹ ਤੇ ਤੁਹਾਨੂੰ ਗੁਰਸ਼ਰਨ ਛੇ ਤੋਂ ਸੱਤ ਲੱਖ ਦੇ ਨੇੜੇ ਮੇਰੇ ਫੋਲੋਅਰ ਹੋਣਗੇ, ਤੁਹਾਨੂੰ ਪਤਾ ਲੱਗ ਜੂ ਗੁਰਸ਼ਰਨ ਸਿੰਘ ਹੀ ਆ ਭਾਈ, ਇਹ ਅਸਲੀ ਬੰਦਾ ਆ। ਸੋ ਮਾੜੀ ਜਿਹੀ ਟਾਕ ਮੈਂ ਤੁਹਾਡੇ ਨਾਲ ਨਾ ਬਾਅਦ ਚੋਂ ਕਰਦਾ। ਓਹੋ ਮੈਂ ਤਾਂ ਦਿਖਣੋਂ ਹੀ ਹਟ ਗਿਆ। ਲਓ ਜੀ ਲਓ ਜੀ, ਕੱਲ ਆ ਜਾਣ ਕਹਿੰਦੇ ਦੂਜੇ ਪ੍ਰਾਹੁਣੇ ਨੇ ਆਉਣਾ, ਕਹਿੰਦੇ ਨਵੇਂ ਪ੍ਰਾਹੁਣੇ ਨੇ, ਤੇ ਉਹਦੇ ਲਈ ਵੇਖੋ ਸਾਡੀ ਕੁੜੀ ਇੱਕ ਦਿਨ ਸਾਡੇ ਲਈ ਰਹਿਣ ਆਈ ਆ ਤੇ ਇੱਕ ਦਿਨ ਵੀ ਨਹੀਂ ਘਰੇ ਆਈ।
ਸਾਰਾ ਦਿਨ ਭੈਣ ਭਰਾ ਭੈਣ
ਆਓ ਵੇ ਆਓ ਵੇ ਆਓ ਵੇ।
ਆਂਦਾ ਨਹੀਂ ਨਾ ਤਾਂ ਤੁਸੀਂ ਆਪਦੀ ਭਰਜਾਈ ਦਾ ਨਾਂ ਲੈਂਦੀਆਂ ਹਨਾ, ਵੀ ਭਰਜਾਈ ਵੀ ਸਾਡੇ ਨਾਲ ਆ ਜਾਂ ਅਸੀਂ ਉਹਨੂੰ ਲੈ ਕੇ ਗਈਆਂ, ਸਾਨੂੰ ਉਹ ਲੈ ਕੇ ਜਾਂਦੀ ਆ, ਤੇ ਨਾ ਨਾ ਕਦੇ ਮੇਰਾ ਨਾਂ ਲਿਆ ਤੁਸੀਂ। ਸਾਰਾ ਦਿਨ ਆਪਦੇ ਭੈਣ ਭਰਾ ਭੈਣ ਭਰਾ।
ਤੇ ਭੈਣ ਭਰਾ ਤੇ ਭੈਣ ਭਰਾ ਹੀ ਹੁੰਦੇ ਆ, ਕੀ ਗੱਲ ਹੈ, ਮਸਲਾ ਕੀ ਹੈ ਭਾਜੀ? ਭੈਣ ਭਰਾ ਤੇ ਭੈਣ ਭਰਾ ਹੀ ਹੁੰਦੇ ਆ, ਨੌਵਾਂ ਨਾਲ ਮਾਸ ਕਦੇ ਅੱਡ ਨਹੀਂ ਹੋਇਆ।
ਤੇ ਫਿਰ ਸਾਡਾ ਅਸੀਂ ਅਸੀਂ
पांच है हम मुट्ठी बन जाते हैं, ये देखा आपने भैया।
ਆ ਜਾਓ ਘਰੇ ਆਓ ਤੁਸੀਂ, ਮੈਂ ਲਾਵਾਂ ਤੁਹਾਡੀ ਲੋਪਰੀ, ਛੇਤੀ ਆਓ ਘਰੇ।
ਹਾਂ, ਅੱਜ ਭਾਜੀ ਗਰਮ ਆ ਕਿਉਂਕਿ ਭਾਜੀ ਨੂੰ ਵੀ ਬੰਦੇ ਪੈ ਗਏ ਅੱਜ। ਕਹਿੰਦਾ ਰਾਤ ਨੂੰ ਚੱਲ ਜਾਂਦੀਆਂ ਆਈਆਂ ਨਹੀਂ।
ਕਿੱਥੇ ਆ ਗਈਆਂ?
ਕਿੱਥੇ ਕਾ ਗਈਆਂ?
ਆਹ ਆਹ ਤਾਂ ਕੱਲੀਆਂ ਕੱਲੀਆਂ ਲਾਈਟਾਂ ਆਈਆਂ।
ਇਹ ਸਕੂਟਰ ਆ। ਉਹ ਜਿਹੜੀ ਮਗਰ ਵੱਡੀ ਲਾਈਟਾਂ ਨਾ ਆਪਣੀ ਗੱਡੀ ਦੀਆਂ, ਉਹ ਆਪਣੀ ਗੱਡੀ ਆ ਗਈ।
ਹਾਂ,
ਓਏ ਯੋ ਹੈ ਹਮਾਰੀ ਗੱਡੀ ਭਾਈ, ਚੈੱਕ ਕਰ ਲਓ ਸਾਡੀ ਗੱਡੀ ਦੀਆਂ ਲਾਈਟਾਂ।
ਓਏ ਓਏ,
ਤੇ ਤੂੰ ਤੂੰ ਘਰੋਂ ਹੀ ਰੱਜਣਾ, ਠੀਕ ਆ? ਸੁੰਡੀ ਬੂਹੇ ਚ ਖੜਾ ਦਿਖਦਾ ਭਾਜੀ।
ਤੁਸੀਂ ਨਾ ਬਾਹਲਾ ਦਾ ਨਹੀਂ, ਤੁਸੀਂ ਜਾ ਸ਼ਹਿਰੇ ਆ, ਮੈਂ ਮਾਤਾ ਨੂੰ ਪੰਪ ਬਹੁਤ ਦਿੱਤੇ ਆ। ਘਰੇ ਆਓ ਤੁਸੀਂ, ਕੋਈ ਨਹੀਂ, ਘਰੇ ਆਓ, ਘਰੇ ਵੜੋ ਤੁਸੀਂ, ਵੇਖੀ ਛੱਲ ਵੇਖੀ ਲੈਂਦੀ ਤੁਹਾਡੀ।
ਹਾਂ
ਬਾਹਲੀਆਂ ਤੜੀਆਂ ਨਾ ਤੁਸੀਂ ਆ, ਨਾਲ ਨਵੀਂ ਵਿਆਹ ਕੁੜੀ ਨੂੰ ਤੋਰ ਲਿਆ ਤੁਸੀਂ ਨਾਲ।
ਹਾਂ, ਨਾਲ ਵਿਆਹੀ ਕੁੜੀ ਨੂੰ ਵੀ ਨਾਲ ਰੱਖਿਆ ਤੁਸੀਂ। ਆ ਗਈਆਂ, ਆ ਗਈਆਂ ਫੇਰ ਲੁਧਿਆਣਾ ਇਹਨਾਂ ਨੇ ਮੋਗਾ ਬਣਾਇਆ। ਆਓ ਬੈਠੀ ਪਰਲੇ ਪਾਸੇ। ਆ ਵੇ, ਆ ਵੇ ਨਵੀਂ ਵਿਆਹੀ ਵੇ। ਇਹ ਇਹ ਓਈ ਓਈ ਫੇਰ ਲੈ ਗਿਆ ਸੌਦਾ ਜਿਹਾ।
ਲੈ, ਇਹਨਾਂ ਨਹੀਂ ਮੁੱਕਣਾ ਇਹਨਾਂ ਨੇ,
ਭਾਜੀ ਡੋਰ ਬੰਦ ਕਰ, ਬੰਦ ਕਰ, ਲੌਕ ਕਰ ਦੋ।
ਇਹ ਨਹੀਂ ਰੱਜਦੀਆਂ
ਆ ਕਿਵੇਂ ਬੈਠੀ ਹੋਈ ਏ?
ਵੇ ਭਰਾਵਾ, ਕਾਹਵੇਂ ਬੈਠੀ ਹੋਈ ਆ ਮੈਂ ਜਿਵੇਂ ਬੈਠੀ ਆ।
ਇਹ ਕੀ ਫੇਰ ਐਵੇਂ ਲੱਦ ਲਿਆਈਆਂ ਵਾ ਇਹਨੂੰ? ਆ ਕੀ ਆ?
ਨਹੀਂ। ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਇਹਨਾਂ ਕੋਲੇ, ਮੈਨੂੰ ਇਹ ਨਹੀਂ ਸਮਝ ਆਉਂਦੀ ਜੀ।
ਇਹ ਕਹਿੰਦੀ ਅੱਠ ਹਜ਼ਾਰ ਦੀ ਕਰੋਕਰੀ ਨਹੀਂ ਅਸੀਂ ਲੈਣੀ, ਅਸੀਂ ਤਾਂ ਸਮਾਨ ਹੀ ਲੈਣਾ ਆਪਦਾ।
ਅੱਠ ਹਜ਼ਾਰ ਦਾ ਮਤਲਬ ਨਹੀਂ ਸਮਝਿਆ।
ਨਹੀਂ, ਇਹਨਾਂ ਕੋਈ ਨਾ ਇੰਨੇ ਇਹਨਾਂ ਕੋਲ ਪੈਸੇ ਆਉਂਦੇ ਕਿੱਥੋਂ, ਮੈਨੂੰ ਇਹ ਨਹੀਂ ਸਮਝ ਆਉਂਦੀ।
ਅੱਠ ਹਜ਼ਾਰ ਦਾ ਕੀ ਸਮਝਿਆ?
ਜਿਉਂਦੇ ਰਹਿਣ ਸਾਡੇ ਭੈਣ ਭਰਾ, ਜਿਉਂਦੇ ਰਹਿਣ ਸਾਡੇ ਭੈਣ ਭਰਾ।
ਜਿੰਨੇ
ਭੈਣ ਭਰਾ ਭਾਣੇ ਕੱਢੇ ਕਦੋਂ ਉੱਥੇ ਲੈਣ ਲਾੜਾ ਭੈਣ ਭਰਾ।
ਰਜਵਾੜੇ ਆ, ਰਜਵਾੜੇ ਮਹਾਰਾਜ ਨੇ ਵਾਧੂ ਦਿੱਤਾ ਭੈਣ ਭਰਾ ਨੂੰ।
ਜਵਾੜੇ ਆ ਭੈਣ ਭਰਾ, ਭੈਣ ਭਰਾ।
ਭੈਣ ਭਰਾ ਤਾਂ ਹੀ ਕਰਦੇ ਸਾਰੇ ਜਣੇ।
ਨਹੀਂ, ਇਹ ਕੀ ਅੱਠ ਹਜ਼ਾਰ ਵਾਲੀ ਸੈਂਸ ਕੀ ਆ?
ਕਹਿੰਦੇ ਵੀ ਸਵੇਰੇ ਅਖੇ ਮਿਲਣੀ ਵਾਲੇ ਆਉਣੇ ਆ।
ਨਹੀਂ ਜੀ, ਐ ਨਹੀਂ ਕੋਈ ਕਿਹਾ, ਮੰਨੀ ਨੇ ਕਿਹਾ ਸੀ।
ਹਾਂ, ਖੜੀ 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 ਸਮੈਲਾਂ ਹੀ ਬੜੀਆਂ ਮਾਰੀਆਂ ਨੇ, ਪਰਫਿਊਮ ਹੀ ਮਾਰੀ ਕੇ ਘਰੇ ਅੰਦਰ ਬੈਠਾ
ਅ, ਨਹੀਂ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਮੈਂ ਮੈਂ ਤੈਨੂੰ ਗੱਲ ਸਾਰੀ ਦੱਸਦੀ। ਅਸੀਂ ਨਾ ਮੰਨੀ ਨੂੰ ਕਿਹਾ ਵੀ ਤੂੰ ਹਲਵਾਈ ਨੂੰ ਕਹਿ ਦੇ ਵੀ ਭਾਈ ਕਰੋਕਰੀ ਲੈ ਆਈ, ਆਪਾਂ ਹਨਾ ਕਿਰਾਇਆ ਭਰ ਦਾਂਗੇ ਹਨਾ, ਤੇ ਤੁਸੀਂ ਨਾ ਕਰਤੀ ਅੱਗੋਂ ਸਾਰੇ ਟੱਬਰ ਨੇ। ਹੁਣ ਫੇਰ ਅਸੀਂ ਤੇ ਵੀ ਆਪਦੇ ਡਿਨਰ ਸੈੱਟ ਲੈ ਕੇ ਚੱਲ ਗਏ ਦੋ।
ਤੇ ਜਿਹੜੀ ਤੁਹਾਨੂੰ ਲਈ ਫਿਰਦੀ ਆ ਰੋਜ਼, ਜੇ ਰੋਜ਼ ਤੁਹਾਨੂੰ ਲਈ ਫਿਰਦੀ ਨਾ ਵਿਚਾਰੀ, ਇਹਦਾ ਕਿ ਨਾਂ ਲਿਆ ਤੁਸੀਂ
ਰਾਹ ਤੇ ਤੂੰ ਕਿਤੇ ਰਲ ਗਈ ਦੂਜੇ ਪਾਸੇ ਪੰਪ ਦੇਣ। ਰਾਤ ਰਾਤ ਪੰਪ
ਲਿਆ ਲਿਆ
ਲੈਨੇ ਆ ਗੁੱਗੂ,
ਭਰਜਾਈ ਦਾ ਨਾਂ ਲਿਆ ਕਦੇ?
ਲਿਆ, ਮੈਂ ਵਾਧੂ ਤਾਰੀਫਾਂ
ਇਹਨਾਂ ਨੂੰ ਕਹ ਜਿਹੜਾ ਮੈਨੂੰ
ਲੈਣੀ ਤੂੰ ਨਾਂ।
ਕਰਦੀ ਆ
ਸਮਾਨ ਵਿਖਾਓ, ਤੁਸੀਂ ਲਿਆਈਆਂ ਕੀ ਆ?
ਸਮਾਨ ਤਾਂ ਵਿਖਾਓ ਵਾਕਈ।
ਭਾਜੀ ਨੂੰ।
ਹਾਂ,
ਇਹ ਉਹੀ ਭਾਜੀ ਆ ਜਿਹਨੂੰ ਮੈਂ ਵੇਖਿਆ ਇੰਨੀਆਂ ਤਾਰੀਫਾਂ ਕਰ ਕਰਕੇ ਅ, ਆਸਟ੍ਰੇਲੀਆ ਤੋਂ ਮੰਗਾਇਆ। ਮੈਨੂੰ ਘੰਟਾ ਦੋ ਲੱਗੇ ਤਾਰੀਫਾਂ ਕਰਨ ਚ।
ਤੇ ਮੈਂ ਡੇਢ ਮਹੀਨੇ ਬਾਅਦ ਹੀ ਆ ਗਿਆ ਯਾਰ।
ਮੇਰੇ ਨਾਲ ਪਿਆਰ
ਆ ਵੇਖੀ, ਅੱਗੇ ਥੋੜਾ ਕੁਛ ਲੈ ਗਈ ਆ, ਮੱਗ ਲੈ ਕੇ ਆਈ ਆਪਦੇ ਕਾਫੀ ਪੀਣ ਨੂੰ ਸਪੈਸ਼ਲ।
ਕੌਣ ਵਿਖਾਈਏ ਤੇ ਮੱਗ ਆਪਦੇ ਜੀ ਲਈ ਆ ਦੇਖ ਪਾਲੋ ਲਈ।
ਹਾਂ ਹਾਂ,
ਸ਼ਰਟ ਵੀ ਲੈ ਕੇ ਆਈ ਉਹਦੇ ਲਈ ਇੱਕ।
ਕਿਹਦੇ ਲਈ? ਓਈ
ਮੈਂ ਵੀ ਸ਼ਾਪਿੰਗ ਕਰਨ ਲੱਗੀ ਆਈ ਆਪਣਾ ਬ੍ਰਸ਼ ਡੱਗ ਪਏ।
ਨਹੀਂ,
ਓਈ ਓਈ,
ਉਹ ਮੇਰੇ ਵਾਲੇ ਹੀ ਰਹਿ ਗਿਆ ਅੰਦਰ।
ਰੋਟੀਆਂ ਵਾਲੇ ਬਰੱਸ਼ ਰਾਹ 'ਚ ਡਿੱਗ ਪਈ।
ਆਖਰੀ ਸ਼ਾਪਿੰਗ ਵਿਆਹ ਦੀ ਡਨ ਹੋ ਚੁੱਕੀ ਜੀ। ਇਹ ਤੋਂ ਬਾਅਦ ਕੁਛ ਨਹੀਂ ਆਉਣਾ, ਬਚਿਆ ਹੀ ਕੁਛ ਨਹੀਂ।
ਆ ਵੇਖੀ ਕਿਵੇਂ ਦਾ ਕੱਪ ਆ।
ਓਈ ਹੈ ਕੀ ਲਿਖਿਆ ਹੈ ਤੇ ਭਾਜੀ ਕੱਢੋ ਬਾਹਰ।
ਮੱਗ ਲਈ ਕਾਫੀ ਵਾਸਤੇ ਦੋ ਲਿਆਈ ਆ।
ਤੇ ਤੇ ਜਗਦੀਪ ਭਾਈ ਨਹੀਂ ਲਿਆਈ ਤੂੰ?
ਮੈਂ ਨਹੀਂ ਲਈ।
ਨਾ ਬਸ ਹੁਣ ਕਿਹੜਾ ਸਾਡਾ ਵਿਆਹ ਹੋਣਾ, ਬਸ ਬਸ ਇੰਨਾ ਕੀ
ਭਾਈ ਤੁਸੀਂ ਮੈਨੂੰ ਕਹਿੰਦੇ ਸੀ ਭਾਈ ਡੱਬਾ ਕਿਵੇਂ ਚਲਾ ਕੇ ਮਾਰਿਆ ਤੁਸੀਂ ਮੇਰਾ।
ਆ ਡੱਬਾ ਫੜ ਆਦਾ, ਡੱਬਾ ਫੜ।
ਕੀ ਲਿਖਿਆ ਵਾ?
ਆ ਕੀ
ਤੁਸੀਂ ਥੋੜੀ ਤੋਂ ਚੋਜਲੇ ਕਰਨੇ ਹੁਣ ਤਾਂ ਇਹਨਾਂ ਨੇ ਕਰਨੇ।
ਪੰਦਰਾਂ ਸਾਲ ਹੋ ਗਏ ਨੇ।
ਕਿਉਂ ਨਹੀਂ ਕਰਨੇ ਚੋਚਲੇ?
ਤੁਸੀਂ ਜੀ ਚੋਚਲੇ
ਅਸੀਂ ਹੁਣ ਬੁੜੇ ਹੋ ਗਏ ਕਿਤੇ?
Drink coffee, be happy.
Guggu ਗੁੱਗੂ, ਹੁਣ ਕਿ ਤੁਹਾਡੇ ਚੋਜਲੇ ਥੋੜੀ ਚੱਲਣੇ, ਹੁਣ ਤਾਂ ਨਵੇਂ ਵਿਆਹ ਦੇ ਜੋੜੇ ਦੇ ਚੋਜਲੇ।
Coffee coffee. ਅੱਛਾ। ਓਈ
ਲਿਆਂਦਾ ਸਟੀਲ ਦਾ ਗਲਾਸ।
ਨਾ ਨਾ, ਅਸੀਂ ਤਾਂ ਇੱਥੇ ਹੀ ਪੀਵਾਂਗੇ ਦੋਵੇਂ।
ਓਈ
ਹੁਣ ਨਹੀਂ ਮਿਲਨੇ, ਨਾ ਨਾ, ਹੁਣ ਨਹੀਂ ਮਿਲਨੇ,
ਆ ਵੇਖ ਮੰਨੀ
ਭਾਈ ਦਾਰੂ ਵਿੱਚ ਪੀਓ, ਅੱਜ ਪਤਾ ਲੱਗੇ
ਹੁਣ ਨਹੀਂ ਮਿਲਦਾ।
ਲੈ।
ਹਾਂ, ਇਹ 'ਚ ਹੀ ਪੀਵਾਂਗੇ।
ਨਹੀਂ, ਦਾਰੂ ਲਈ ਤਾਂ ਬੜੀਆਂ ਸੋਹਣੀਆਂ ਗਲਾਸੀਆਂ ਲਿਆਂਦੀਆਂ ਡਿਜ਼ਾਈਨਰ।
ਪੈ ਗਏ। ਓਵੇ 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 ਓਈ
ਮੰਨੀ ਨੇ ਪਹਿਲਾਂ ਗਲਾਸੀਆਂ ਹੀ ਦਾਰੂ ਵਾਲੀਆਂ ਵੇਖੀਆਂ, ਕਹਿੰਦੀ ਮੇਰੇ ਘਰ ਵਾਲੇ ਨੇ ਪੀਣੀ ਆ।
ਓਈ
ਆ ਰੋਟੀ ਪੀਣੇ ਲਿਆਓ।
ਆ ਜੋ ਜੀ ਪੀਓ ਤੁਸੀਂ, ਕੱਪ ਫੜਾ ਦੋ ਮੇਰੇ ਮੇਰੇ ਘਰ ਵਾਲੇ ਦੇ ਆ।
ਓਈ ਜੂਵੀ ਓਈ ਮਗਰ ਮਗਰ ਓਈ ਜੂਵੀ ਕੱਲਾ ਹੀ।
ਭਾਜੀ, ਕੱਪ ਮੇਰਾ ਤੇ ਮੇਰੇ ਘਰ ਵਾਲੇ ਦਾ।
ਇਹ ਨਹੀਂ ਮਿਲਣਾ ਹੁਣ, ਰਹਿਣ ਦੇ।
ਲੈ ਆ ਕੌਣ ਲੈ ਹਾਏ, ਕਿੰਨੀ ਸੋਹਣੀ ਚੀਜ਼ ਆ, ਕਿੰਨੀ ਸੋਹਣੀ ਚੀਜ਼।
ਮਾਂ ਪਰ ਉੱਥੇ ਜਾ ਕੇ ਨਾ ਚੰਡੀਗੜ੍ਹ ਆਣੇ, ਇਹ ਨਹੀਂ ਮਿਲਣਾ।
ਇਹ ਤਾਂ ਮੈਂ ਮੰਗਾਏ ਸੀਗੇ।
ਹਾਏ, ਕਿੰਨਾ ਸੋਹਣਾ। ਗੁੱਗੂ, ਇਹ ਕਿੰਨੇ ਦਾ?
ਇਹ ਨਾ ਇਹ ਜੰਪਲਾਂ ਹੀ ਬਾਲਿਆਂ ਵਿੱਚ ਹੋਣਾ,
ਕਿੰਨੇ ਦਾ ਨਹੀਂ ਭਾਗ ਤੂੰ ਨੀਚੇ ਤੋਂ ਆਏ, ਮੈਨੂੰ ਮਿਲਿਆ, ਮੇਰੇ ਯਾਰਾਂ ਨੇ ਭੇਜਿਆ ਉਹਦੇ ਲਈ।
ਮੇਰੇ ਵੇ ਮੇਰੇ ਕੋਠੇ ਤੇ ਰੱਖਣ ਲਈ, ਬਾਹਰ ਰੱਖਣ ਲਈ ਮੈਂ ਮੰਗਾ ਲਾਂ ਉਹਦੇ ਤੋਂ, ਉਹਨੂੰ ਕਹਿ ਕੇ।
ਸਾਰੇ ਟੱਬਰ ਨੂੰ ਮਗਰ ਲਾ ਲੈਣਾ ਇਹਨਾਂ ਨੇ।
ਨਹੀਂ, ਇਹ ਆਨਲਾਈਨ ਮੰਗਾਉਣੇ ਪੈਂਦੇ, ਅੱਗੇ ਵੀਹ ਪੱਚੀ ਦਿਨਾਂ ਬਾਅਦ ਆਏ ਆ।
ਕੋਈ ਨਹੀਂ, ਮੈਂ ਉਹਨੂੰ ਕਹਿ ਦੂੰਗੀ ਆਰਡਰ ਕਰ ਛੱਡੂ।
ਮੰਮੀ, ਭਾਜੀ ਨੂੰ ਕਿੰਨੇ ਰੈੱਡ ਪੈਗ ਲਵਾਏ ਆ?
ਭੈਣ ਭਰਾ ਭੈਣ ਭਰਾ ਇੰਨੀ ਜ
ਗੱਡੀ ਜਾਂਦੇ ਤੇ ਗੱਡੀ ਮਗਰ ਲੱਗ ਗਈ।
ਆ ਸਾਡੇ ਮਗਰ ਤਾਂ ਲੱਗੀ
ਵਾਹ ਹਾਏ,
ਮੈਂ ਕਿਹਾ ਉਹ ਗੱਡੀ
ਨਹੀਂ।
ਪਤਾ ਪਤਾ ਲੱਗ ਜੂ ਤੁਹਾਨੂੰ ਜਿੱਦਣ ਤੁਹਾਡੇ ਕੰਨ ਮੂੰਹ।
ਮਗਰ ਲਾਉਂਦੀ ਹੋਣੀ, ਅਗਲੇ ਹਾਰਨ ਲੈਂਦੇ ਹੋਣੇ, ਰਾਹ ਲੈ ਲਈਏ, ਕਿਤੇ ਮੇਰੇ ਮਗਰ ਲੱਗ ਗਿਆ।
ਮੈਂ ਕਿਹਾ ਬਸ ਲਾਹ, ਮੈਂ ਮੰਮੀ ਨੂੰ ਪੰਪ ਦਿੱਤੇ ਆ, ਵਿੱਚੇ ਹਰਮਨ ਨੂੰ ਪੰਪ ਦਈ ਜਾਣ ਵੇਖੀ ਨਹੀਂ
ਨਹੀਂ, ਅਸੀਂ ਕੋਲ ਹੀ ਬੈਠੇ ਪੰਪ ਦੇ
ਭੈਣ ਭਰਾ ਭੈਣ ਭਰਾ ਕਰਦੇ ਰਹਿੰਦੇ ਆ।
ਉਹ ਤੇਰਾ ਨਾਂ ਲਿਆ ਕਿਤੇ ਇਹਨਾਂ ਨੇ?
ਕਿਆ
ਲੈ ਵੇਖੀ, ਹਾਏ ਕਿੰਨੀਆਂ ਉਂਗਲਾਂ ਲਾਉਂਦੇ
ਇਹ ਵੀਡੀਓ 'ਚ ਨਾਂ ਲਿਆ
ਦਾ ਉਹ ਜਦੋਂ ਜਦੋਂ ਦਾ ਭਾਜੀ
ਤੁਸੀਂ।
ਭਾਜੀ, ਭਾਜੀ, ਤੁਸੀਂ ਮੇਰੇ ਦੋ ਘੰਟਿਆਂ ਦੀ ਤਾਰੀਫਾਂ ਦਾ ਮੁੱਲ ਇਹ
ਆਇਆ, ਅਸੀਂ ਕਹੀ ਜਾਂਦੇ ਜਗਦੀਪ ਭਾਈ, ਜਗਦੀਪ ਭਾਜੀ।
ਕੱਟ ਕੇ ਲਾਉਂਦੇ।
ਪਾ ਰਹੇ ਹੋ।
ਨਹੀਂ? ਤੁਸੀਂ ਕਦੇ ਆਪਦੀ ਭਰਜਾਈ ਦਾ ਨਾਂ ਲਿਆ?
ਹਾਂ, ਅਸੀਂ ਕਿਹੜਾ ਜੋ ਹਰਮਨ ਨੇ ਕਰ ਜਾਣਾ ਕਿਸੇ ਨੇ।
ਜਮਾ ਨਹੀਂ। ਤੂੰ ਹਰੇਕ ਵੀਡੀਓ 'ਚ ਅਸੀਂ ਭੈਣ ਭਰਾ, ਪੰਜੇ ਭੈਣ ਭਰਾ, ਪੰਜੇ ਭੈਣ ਭਰਾ ਆਹੀ।
ਅਸੀਂ ਇੱਜ਼ਤ ਕਰਦੇ ਆ, ਅਸੀਂ ਨਾਮ ਨਹੀਂ ਲੈਂਦੇ ਗੇ।
ਲੈ ਭਾਜੀ, ਅਸੀਂ ਸਾਰਿਆਂ ਨੂੰ ਦੱਸਿਆ ਜੋ ਸਾਡਾ
ਹਾਂ
ਚੱਲ ਕੋਈ ਨਾ ਭਾਜੀ, ਆਪਾਂ ਦੋਨੇ ਭੈਣ ਭਰਾ, ਆਪਾਂ ਦੋਨੇ ਭੈਣ
ਆਸਟ੍ਰੇਲੀਆ ਵਾਲਾ ਭਾਜੀ ਬਣ ਗਿਆ ਨਾ,
ਹਾਂ,
ਭਰਾ।
ਅਸੀਂ ਜੋ ਆਸਟ੍ਰੇਲੀਆ ਵਾਲਾ ਭਾਜੀ ਬਣ ਗਿਆ ਤੇ ਜੋ ਸਾਡੀ ਹਰਮਨ ਸਾਡੇ ਲਈ ਬਣ ਗਿਆ, ਕੋਈ ਨਹੀਂ ਬਣਿਆ।
ਤੂੰ ਰਹਿਣ ਦਿਆ ਕਰੋ, ਰਹਿਣ ਦਿਆ ਕਰੋ, ਐਵੇਂ ਨਾ ਪੰਪ ਸਾਨੂੰ ਹੁਣ ਮਾਰੀਓ।
ਸੱਚੀ ਬਣਿਆ।
ਸਾਰਾ ਵਿਆਹ ਸਾਰਾ ਖਰਚਾ ਕਰਾ ਕੇ ਤੇ ਹੁਣ ਸਾਨੂੰ ਕੋਈ ਪੰਪ ਮਾਰਦੇ ਤੁਸੀਂ।
ਹਾਏ ਪੰਪ ਮਾਰੀ, ਕੌਣ ਕਰੇ ਪੰਪ ਤੁਹਾਡੇ?
ਆ ਹੁਣ ਤਾਂ ਖਾਲੀ ਕੱਪ ਫੜਾ ਤੇ ਨਹੀਂ ਹੁਣ ਤੇ ਦੇਵ ਕਾ
ਆ ਵੇ ਲੋ ਖਾਲੀ ਕੱਪ, ਆਪਣਾ ਦਸਾਂ ਦਸਾਂ ਵੀਹਾਂ ਵੀਹਾਂ ਦੇ ਪੰਪ ਹੋਣੇ ਆ, ਆ ਕੱਪ ਹੋਣੇ, ਹੁਣ ਮਰੀਆਂ ਦੇ ਪੰਪ ਏ।
ਖਰਚਾ ਕਰਾ ਕੇ ਖਾਲੀ ਕੱਪ ਫੜਾ ਤੇ ਪੰਪ ਪੰਪ ਦੇ ਕੇ।
ਭਾਜੀ, ਮੇਰੀ ਗੱਲ ਸੁਣੋ, ਪੰਪ ਮੈਂ ਤਾਂ ਮਾਰਦੀ ਜੇ ਮੈਂ ਵਿਆਹ ਤੇ ਖਰਚਾ ਕਰਾਉਣਾ ਹੁੰਦਾ। ਹੁਣ ਤਾਂ ਸਾਰਾ ਕੁਝ ਹੋ ਗਿਆ। ਹੁਣ ਮੈਂ ਸੱਚੀਆਂ ਗੱਲਾਂ ਦੱਸਦੀ, ਹੁਣ ਮੈਂ ਸੱਚੀਆਂ ਗੱਲਾਂ ਦੱਸਦੀ ਵੀ ਜੋ ਜਗਦੀਪ ਭਾਜੀ ਬਣ ਗਏ ਉਹ ਕਿਸੇ ਨੇ ਨਹੀਂ ਬਣਨਾ।
ਹਜੇ ਖਰਚਾ ਹੋਇਆ ਹੀ ਨਹੀਂ ਹੈ ਨਾ।
ਜੇਠਾ ਪੁੱਤ ਬਣ ਕੇ ਵਿਖਾਇਆ ਭਾਜੀ ਨੇ ਆਪਣੇ ਘਰ ਦਾ।
ਪੰਪ ਤੇ ਪੰਪ, ਫੇਰ ਪੰਪ।
ਆ ਵੇਖੀ ਫੇਰ ਮੈਕੋ ਦੇ ਪੰਪ।
ਉਹ ਕਿਹੜੇ ਪੰਪ ਹੁੰਦੇ ਆ?
ਮਾਈਕੋ ਦੇ ਪੰਪ ਕਿੱਥੋਂ ਆ? ਮਾਈਕੋ ਕਿੱਥੋਂ ਆ ਗਏ?
ਉਹ ਕੀ ਹੁੰਦਾ
ਹਾਂ, ਹਜੇ ਕੱਲ ਨੂੰ ਇਹਨਾਂ ਨੂੰ ਲੈ ਕੇ ਜਾਣਾ, ਇਹ ਹੋਰ ਆ ਸਵਾ ਉਹ ਲੈ ਕੇ ਨਾ ਜਾਵੇ ਉਹਨਾਂ ਮੈਂ
ਐ ਨਾ ਕਹੋ ਭਾਜੀ, ਇਹ ਨਹੀਂ ਗੇ।
ਆਹੋ, ਇਹ ਆ ਗਈ ਦਿਆ।
ਇਹ ਤਾਂ ਮਨਦੀਪ ਆਦੇ ਭਾਜੀ ਘਰ ਵਾਲੇ ਲਈ ਲਿਆਈ ਆ, ਭਾਜੀ ਲਈ।
ਮੇਰੇ ਆਏ ਤਾਂ।
ਇਹ ਤਾਂ ਆਉਂਦੇ ਆ।
ਅੱਛਾ, ਮੰਨੀ ਦੇ।
ਹਾਂ, ਮੈਂ ਲੈ ਕੇ ਆਈ।
ਭਾਜੀ ਨੂੰ ਪਵਾ ਦੇ, ਭਾਜੀ ਨੂੰ ਤੁਹਾਡੇ ਲਈ।
ਮੈਂ ਲੈ ਕੇ ਆਉਣੀ ਆ, ਮੈਂ ਜਿਹੜੇ ਲੈ ਕੇ।
ਬਈ ਆ ਜਿਹੜਾ ਬਾ ਆ ਨਾ ਐਚ ਐਮ, ਇਹ ਬਹੁਤ ਸਸਤਾ ਆ ਤੇ ਕੱਚੇ ਕੱਪੜੇ ਮਿਲ ਜਾਂਦੇ, ਪਰ ਇਹਨਾਂ ਦੀ ਹੰਡਾਈ ਹੈ ਨਹੀਂ, ਉਮਰ ਹੈ ਨਹੀਂ, ਲਾਈਫ ਨਹੀਂ ਹੈਗੀ ਕੱਪੜਿਆਂ ਦੀ। Not good ਐਵੇਂ ਨਾ ਕੋਈ ਵੀ ਪੰਪ ਜਾਣ ਕੇ ਲਿਓ, not good.
ਫਿਰ ਬਹੁਤ
ਆ ਕੀ ਲੈ ਕੇ ਆਈਆਂ ਨੀ?
ਵੇ ਆ ਤਾਂ ਦੋ ਲਿਆਈਆਂ।
ਇਹ ਕੀ ਆ?
ਅੰਤਰਾ ਚਾਹ ਦਾ ਏਦਾਂ ਇਹਨਾਂ ਨੂੰ
ਰੋਟੀ ਵਾਲਾ ਡੱਬਾ, ਕਿਉਂਕਿ ਸਾਡੇ ਬੰਦੇ ਬੁੰਦੇ ਰੋਟੀ ਵਧੀਆ। ਇਹ ਇਹ ਗੁੱਡ ਆ।
ਚਾਹ ਦਾ ਇੰਨਾ ਚਸਕਾ, ਸਾਢੇ ਤਿੰਨ ਲੀਟਰ ਦੀ ਬੋਤਲ।
ਕਿੰਨੇ ਲਿਆਂਦੀ?
ਹਰਮਨ ਆਖੇ ਇੱਥੋਂ ਬਟਨ ਐ ਕਰੋ, ਐ ਕਰੋ, ਚਾਹ ਇੱਥੋਂ ਦੀ ਨਿਕਲਿਆ ਕਰੇਗੀ।
ਵਾਹ।
ਤਾਂ ਹੀ ਲਈਆਂ।
ਚਾਹ ਸਾਡੇ ਬੰਦੇ ਬਹੁਤ ਪੀਂਦੇ ਮੰਨੀ, ਤੈਨੂੰ ਨਹੀਂ ਪਤਾ, ਇੰਨੀ ਤਾਂ ਸਵੇਰੇ ਪੀ ਜਾਂਦੇ ਹੋ।
ਇੱਥੋਂ ਦੀ ਕਰਕੇ
ਕਾਫੀ ਬਣਾ ਕੇ ਭਰ ਕੇ ਰੱਖ ਦਾਂਗੇ ਬੁੜੀਆਂ ਕੋਲੇ।
ਇੱਥੋਂ ਦੀ ਖਣੇ ਇਹਦੇ ਚ ਪਤਾ ਨੀ ਕਿਵੇਂ ਚਾਹ ਪੈਣੀ।
ਲਾ ਤੇ
ਰਹਿ ਤੋੜਨਾ ਨਹੀਂ, ਉਹ ਮਹਿੰਗੀ ਚੀਜ਼ ਨਹੀਂ ਚਲਾਉਣੀ ਆਉਂਦੀ,
ਹਰਮਨ ਟ੍ਰੇਨਿੰਗ ਲੈ
ਤੈਨੂੰ ਤੈਥੋਂ
ਬੰਦ ਕਰ ਦੇ।
ਕੇ ਆਈ ਹੈ।
ਖੋਲਣੀ ਨਹੀਂ, ਰਹਿਣ ਦੇ ਤੂੰ।
ਤੇ ਆ ਇੱਥੋਂ ਐ ਬਟਨ।
ਅੱਛਾ, ਇਹ ਗਰਮ ਵੀ ਹੁੰਦੀ ਆ?
ਹਾਂ, ਗਰਮ ਰਹਿੰਦੀ ਚੌਵੀ ਘੰਟੇ ਚ।
ਅੱਛਾ, ਆਪਾਂ ਉੱਥੇ ਬਾਹਰ ਲੈ ਚਲ ਗਏ ਇਹਨੂੰ। ਉੱਥੇ ਲੈ
ਸਾਢੇ ਤਿੰਨ ਲੀਟਰ ਆਪਾਂ ਇੰਨੀ ਚਾਹ।
ਸਾਢੇ ਤਿੰਨ ਲੀਟਰ ਤੁਹਾਨੂੰ ਮਹੀਨਾ ਨਹੀਂ ਮੁੱਕਣੀ।
ਲੈ ਜਾਂਦੇ ਉੱਥੇ, ਤੂੰ ਚਾਹ ਉੱਥੇ ਬਾਹਰ ਬਹੁਤ ਪੀਣੀ ਆ।
ਚੱਲ ਇਹ ਹੋ ਗਈ ਆ।
ਅਬੇ ਤੂੰ ਇਹਨਾਂ ਨੂੰ ਇਹ ਪੁੱਛ, ਪੌੜੀ
ਆ ਖੋਲੋ ਭਾਜੀ।
ਆ ਆ ਵੇ ਚੱਕੀ ਆਉਂਦੀ ਲੈ।
ਕੀ ਕਰਨੀ ਇਹਨਾਂ ਨੇ?
ਉਹ ਨਾ ਨਹੀਂ, ਪੌੜੀ ਦਾ ਹੀ ਪਿਛਲੇ ਆ ਬਿੱਲ ਸਾਨੂੰ ਚੇਤਾ ਭੁੱਲ ਗਈ ਸੀ। ਪੌੜੀ ਸਾਡੀ ਉਹ ਅਲਮਾਰੀ ਬਹੁਤ ਉੱਚੀ ਆ ਨਾ।
ਆ ਉਹਦੇ
ਮੈਂ ਪੁੱਛਿਆ ਚੜ ਕੇ ਵੀ ਦੇਖਿਆ ਉੱਥੇ।
ਸਾਡੀ ਅਲਮਾਰੀ ਵੀ
ਪਹਿਲਾਂ ਦੁਕਾਨ 'ਚ ਚੜ ਕੇ ਹੀ ਵੇਖਿਆ।
ਤੂੰ ਰਹਿਣ ਦੇ, ਤੂੰ ਇੱਧਰ ਨਹੀਂ ਲਾਉਣੀ।
ਆ ਖੋਲ ਕੇ ਚੜ ਕੇ ਦੁਕਾਨ 'ਚ ਵੇਖਿਆ,
ਦੋਨੇ ਪਾਸੇ ਲਾਵਾਂਗੇ।
ਖੋਲਿਓ ਇਹਨੂੰ।
ਕਹਿੰਦੀ ਛੱਤ ਨੂੰ ਹੱਥ ਲੱਗਦਾ।
ਇਹਨੂੰ ਖੋਲ ਗਏ।
ਉੱਥੇ ਰੱਖ ਪੈ।
ਇਹਦੇ ਫ- ਫ- ਪੰਜ ਸਟੈਪ ਨਾ ਲਿਖਿਆ ਹੋਇਆ ਉੱਤੇ।
ਫਾਈਵ ਸਟੈਪ ਹੀ ਆ।
ਓ ਯਾ ਦੇ ਘਰ ਦੇ ਲਈ ਲਿਆਈ, ਵਿਖਾਈ।
ਵਿਖਾਉਂਦੀ ਆ।
ਓ ਈ ਓ ਈ ਪਿਆਰ, ਓ ਓ ਈ ਕੀ ਇੱਕ ਹੀ ਲੈ ਗਈ?
ਆਹ ਆ ਮੈਂ ਆਪਦੇ ਲਈ ਪਰਸ ਲਿਆ ਸੀ।
ਇਹਨਾਂ ਦਾ ਪਤਾ ਰੱਖੜੇ ਖਾਲੀ ਹੁੰਦੇ ਵੀ।
ਨਹੀਂ, ਆ ਮੇਰੇ ਘਰ ਵਾਲੇ ਦੀ ਵਾਈਟ ਜਰਾਬਾਂ।
ਕਹਿੰਦੀ ਵੀਰੇ ਸਤਾਈ ਹਜ਼ਾਰ ਆ ਕੁੜੀ ਕੋਲ, ਸਤਾਈ।
ਆ ਮੇਰੇ ਵਾਲੇ ਕਾਈ ਘਰ ਵਾਲੇ ਦੇ ਬਲੈਕ ਬਲੈਕ।
ਅੱਛਾ, ਜਿੰਨਾ ਸ਼ਗਨ ਤੈਨੂੰ ਇਕੱਠਾ ਹੋਇਆ ਤੂੰ ਵਰਤ ਲਿਆ।
ਆ ਮੇਰੇ ਘਰ ਵਾਲੇ ਦਾ ਨਹੀਂਗਾ ਆ ਲਈ ਨਹੀਂਗਾ, ਮੈਂ ਕਿਹਾ ਨਹੀਂਗਾ।
ਲਹਿੰਗਾ।
ਲਹਿੰਗਾ ਲਹਿੰਗਾ ਭੱਜ ਗਏ ਨੇ ਲਹਿੰਗਾ।
ਅੱਛਾ, ਨਹੀਂਗਾ, ਮੈਂ ਕਿਹਾ ਲਹਿੰਗਾ।
ਬਈ ਦੱਸੋ ਕਿਦਾਂ ਦੀ ਸ਼ਰਟ ਲੈ ਕੇ ਆਈ ਹੈ? ਨਾਈਸ ਐਚ ਐਮ ਤੋਂ ਲੈ ਕੇ ਆਈ ਹੈ। T shirt, T shirt, sorry sorry, Rav ਨੇ
ਨੇਚਰ ਲਵਾ ਲਵਰ ਆ ਉਹ।
ਬਸ ਉਹ ਬਹੁਤ ਪਸੰਦ ਆ ਨੇਚਰ।
ਨਹੀਂ, ਇੰਨੇ ਨਹੀਂ ਸੋਹਣੀ ਨਹੀਂ ਗਈ ਨਹੀਂ ਅਮਨ।
ਵਾਓ।
ਕੋਈ ਨਹੀਂ ਭਾਜੀ, ਕੁਛ ਨਹੀਂ ਹੁੰਦਾ, ਤੁਸੀਂ ਐ ਨਾ ਕਹੋ।
ਅੱਛਾ, ਆ ਦੂਜੀ ਲੈ ਕੇ ਆਏ, ਠੀਕ ਆ। ਇਹ
ਨਿਊ ਡਿਜ਼ਾਈਨ,
ਗਲਾਸੀ ਵਧੀਆ ਲੈ ਕੇ ਆਂਦੀ।
ਨਿਊ ਡਿਜ਼ਾਈਨ।
ਤੇ ਨਹੀਂ, ਮੇਰੇ ਹੱਥ ਕੀ ਲਿਆਂਦਾ ਤੁਸੀਂ?
ਆ ਪੌੜੀ ਆ ਪੌੜੀ ਤੇ ਚੜ ਜਾਓ।
ਆ ਪੌੜੀ ਭਾਜੀ ਸੱਤਵੇਂ ਅਸਮਾਨ ਤੇ ਚੜ ਕੇ ਲੱਗ। ਤੂੰ ਤਾਂ ਚੜਾਉਣਾ
ਭਾਈ, ਤੁਹਾਡੇ ਲਈ ਪੌੜੀ ਲਿਆਂਦੀ, ਪੌੜੀ।
ਇਹ ਕਹਿੰਦੀਆਂ ਪ੍ਰਾਹੁਣਾ ਤਾਂ ਹੀ ਰੱਖਣਾ, ਪ੍ਰਾਹੁਣਾ ਨਹੀਂ ਡਾਉਣ ਵੱਜਣ ਦੇਣਾ।
ਪ੍ਰਾਹੁਣਾ ਨੀ ਥੱਲੇ ਡਿੱਗਣ ਦੇਣਾ ਸੀ, ਹਰੇਕ
ਹਾਂ ਲੈ।
ਇਹ ਪ੍ਰਾਹੁਣਾ
ਪ੍ਰੋਬਲਮ
ਚੱਲ ਮੋਟਰ ਚੜ ਕੇ ਸਟੈਪ ਤੇ ਚੜਿਆ
ਘੈਂਟ ਆ ਚੀਜ਼ ਯਾਰ ਹਨਾ। ਲੈ ਜੇ ਮੋਟੇ ਦਾ ਭਾਰ ਚੱਲ ਗਈ ਬਾਅਦ ਫੇਰ ਓਕੇ ਆ।
ਪੱਖੇ ਪੁੱਖੇ ਲਾਉਣੇ ਸੌਖੇ ਹੋ ਗਏ ਹੁਣ।
ਨਾਲੇ ਤੂੰ ਤੇਰੇ ਕੇ ਰੱਚਦੀ ਵੀ ਉੱਤੇ।
ਜਦੋਂ ਇੱਥੇ ਚੜਨਾ ਨਾ ਆਪਦੀ ਗੁੱਡ ਲੱਤਾਂ।
ਅੱਛਾ, ਆਹ ਲੈ ਕੇ ਆਈ ਆ। ਥੋੜਾ ਜਿਹਾ ਸਮਾਨ ਇੰਨਾ ਤਾਂ ਨਹੀਂਗਾ।
ਇੱਥੋਂ ਘਰ ਆ ਤੇ ਕਿ ਉਧਰ ਦੇਣੀ ਆ?
ਨਹੀਂ, ਇਹ ਦਾਜ ਦਾ ਹੀ ਦਿੰਦੇ ਆ।
ਆਹ ਤੇ ਉੱਥੇ ਵੀ ਅਸੀਂ ਵੇਖੀਆਂ ਆ, ਸੋਹਣੀ ਆ। ਇਹਦੇ 'ਚ ਤੁਸੀਂ ਮੈਂ ਬੜੀ ਵਾਰੀ ਵੇਖੀਆਂ ਪਰ ਲਿਆਉਂਦੇ ਨਹੀਂ ਹੁੰਦੇ ਅਸੀਂ। ਇਹਦੇ 'ਚ ਮੰਨ ਲਓ ਡਰਾਈ ਫਰੂਟ ਰੱਖ ਸਕਦੇ ਆ, ਭੁਜੀਆ ਰੱਖ ਸਕਦੇ ਆ।
ਨੇ ਖਾ ਜਾ ਕਰਨੀ ਆਉਣ ਜਾਣ ਲੱਗੇ।
ਇਹ ਸਨੋਵਰ ਵਰਗੇ ਤੋਂ ਬਚਾ ਕੇ।
ਕੀ ਲਿਆਈ ਆ ਵਿਖਾ।
ਪੈਗ ਵਾਲੇ ਗਲਾਸ।
ਹਾਏ ਹਾਏ।
ਆ ਜੋਤੀ ਆ ਜੋਤੀ ਲਾ।
ਇਹ ਆ ਮੇਰੀ ਫੁੱਲ ਗੋਭੀ
ਮੈਂ ਲਈ ਆ। ਜਾ ਵੇ, ਫੁੱਲ ਗੋਭੀ ਨਹੀਂ ਮੈਂ ਲੈ ਕੇ, ਚੀਨੀ ਦਾ ਡਿਨਰ ਸੈੱਟ ਮੈਂ ਦਿਖਾਉਂਦੀ।
ਇਹ ਮੋਟੇ
ਗੋਭੀ ਮੇਰੇ ਵਾਸਤੇ ਵੇਖ ਲਿਆਈ ਕੀ ਚੀਜ਼।
ਕੀ ਲਿਆਈ?
ਕਹਿੰਦੀ ਪੈਗ ਵਾਸਤੇ ਵਧੀਆ ਗਲਾਸ।
ਕੀ ਆ ਤੇਰੀ?
ਆ ਮੈਂ ਲੈ ਕੇ ਆਈ ਆ।
ਆ ਮੇਰੀ ਮੋਟੋ ਲਿਆਈ ਹੋਊਗੀ।
ਇਹ ਵੀ ਫਿਰ ਫੁੱਲ ਗੋਭੀ ਨਾਲ ਘੱਟ ਥੋੜੀ ਨਾ।
ਕਿਆ ਵਾਹ ਜੀ ਵਾਹ।
ਇੰਨਾ ਸੋਚਿਆ ਗਿਆ।
ਖਾਓ, ਰੁਕ ਜਾ, ਮੇਰੀ ਵੀ ਹੋਊਗੀ ਇਹਦੇ ਚ।
ਇਹ ਰਸੋਈ ਸਾਡੀ ਬਾਰਾਂ ਮਹੀਨੇ ਤੀਹ ਦਿਨ ਰਸੋਈ ਦੇ ਵਿੱਚ ਸਮਾਨ ਨਹੀਂ ਪੂਰਾ ਆਉਂਦਾ, ਇੰਨਾ ਕੁ ਤੁੰਨਿਆ ਪਿਆ ਨਾ ਰਸੋਈ 'ਚ ਸਮਾਨ
ਦੂਜੀ ਚੀਜ਼ ਵਿਖਾਓ।
ਆ ਮੇਰੀ।
ਇਹ ਕੀ ਹੈ?
ਇਹ ਵਾਟਰ ਬੋਟਲ।
ਆ ਐਡੀ ਤੂੰ ਕਿਤੇ ਪਤਲੇ ਪਤੰਗ, ਕਿੱਡਾ ਤੁਸੀਂ ਹੈਲਥ ਕੌਨਸ਼ੀਅਸ ਆ।
ਦੇਖ।
ਸਾਰੇ ਇੱਕੋ ਜਿਹੇ ਡੋਰੇਮੋਨ ਜਿਹੇ।
ਸਟ੍ਰਾਅ ਵੀ ਸਟੀਲ ਦੀ ਲਿਆਂਦੀ ਵੀਰ।
ਸਟੀਲ ਦੀ।
ਸਟੀਲ ਦੀ ਸਟ੍ਰਾਅ ਲਿਆਂਦੀ।
ਆ ਵੀ ਪਲਾਸਟਿਕ ਦੀ ਵੀ ਸਟੀਲ ਦੀ ਆ ਦੋਵੇਂ। ਠੀਕ ਆ ਭਾਜੀ, ਰੰਗ ਸੋਹਣਾ।
ਸੋਹਣੀ।
ਇਹ ਪਿੰਕ ਪਿੰਕ ਹੈ ਨਾ।
ਹਾਂ ਬਸ।
ਮਾਮਲੇ।
ਮੇਰੀ ਗੱਲ ਸੁਣੋ, ਆਹ ਦੋ ਸਟੈਂਡ
ਮਾਮਲੇ।
ਉਹ ਜਿਹੜੇ ਗਲਾਸ ਕਿਹੜੇ ਲਿਆਂਦੇ ਸੀਗੇ?
ਗਲਾਸ ਵਿਖਾਉਣ ਲੱਗੀ ਹਰਮਨ ਤੂੰ।
ਆਹ ਗਲਾਸ ਵੀ ਇੱਥੇ ਹੀ ਆ ਡੱਬੇ।
ਬੱਬੀਏ।
ਨਿੱਕੇ ਡੱਬੇ।
ਕਰਦ ਜੀ ਦੋ ਖਾ ਮੈਨੂੰ।
ਤੂੰ
ਸਟੀਲ ਦੇ ਗਲਾਸ, ਪਰਪਲ ਦੇ ਗਲਾਸ।
ਦੂਜਾ ਬਰਬਰ ਸਾਰਾ ਕੁ ਹੌਲੀ ਹੌਲੀ ਸਿਪ ਸਿਪ ਕਰਦਾ, ਨਾਲੇ ਤਾਂ ਚੱਕੀ ਫਿਰੇ ਘਰ ਚ ਗੇੜੇ ਕੱਢੀ ਨਾਲੇ ਚਾਹ ਪੀ ਜਾਂਦੇ ਆ।
ਆ ਚਾਹ ਪੀ ਜਾਂਦੇ ਆ।
ਚਾਹ ਬਣਵਾਈ ਆ।
ਇਹ ਮੇਰੀ ਆ।
ਅੱਠ ਨੌ ਹਜ਼ਾਰ ਦਾ ਸਮਾਨ ਲਿਆਂਦਾ ਸਾਰਾ ਮਾਂ ਦੇ ਐਵੇਂ ਸਾਲ ਲਾਤਾ।
ਸੀ ਚਾਲੀ ਹਜ਼ਾਰ।
ਹਾਂ, ਮੈਂ ਵੀ ਕਿਹਾ ਇੰਨਾ ਕਿੱਥੋਂ ਲਾ ਲਿਆ, ਨਾਲੇ ਇਹਨਾਂ ਦੇ ਪੈਸੇ ਨਹੀਂ ਰਹਿ ਗਏ ਇਹਨਾਂ ਕੋਲ। ਓ ਐ ਓ ਹੀ।
ਆ ਨਹੀਂ ਪਿਆ ਬਾਹਰ ਗਲਾਸ।
ਓ ਹੀ।
ਆ ਵੇਖ ਤੂੰ ਗਲਾਸ।
ਹਾਂ।
ਓ ਹੀ। ਅੱਛਾ, ਆ ਡਿਨਰ ਸੈੱਟ।
ਇੱਧਰ ਚੈੱਕ ਕਰ ਪੂਰੇ।
ਇੱਧਰ ਚੈੱਕ ਕਰ ਗਲਾਸ।
ਇੱਧਰ ਵੇਖ ਭਲਾ ਨੱਬੇ ਐਮ ਐਲ ਬਣਾ, ਭਲਾ ਇੱਕ ਸੌ ਵੀਹ ਐਮ ਐਲ ਬਣਾ ਕੇ ਪੀ।
ਆ ਹੁਣੇ ਲਾਈਏ, ਲਿਆ ਬੋਤਲ ਲਿਆ।
ਚੈੱਕ ਕਰੀ।
ਹਾਂ, ਚੈੱਕ ਤਾਂ ਕਰਕੇ ਕਿੰਨੇ ਇਹ ਚ ਵੇਖ ਕਿੰਨੇ ਐਮਐਲ ਪੈਂਦੇ ਆ।
ਚੀਨੀ ਦੀ ਆ।
ਇਹਦੇ ਇੱਥੋਂ ਤੱਕ ਪੈਂਦੀ ਹੋਣੀ ਭਾਜੀ ਸੱਠ ਐਮ ਐਲ ਥੱਲੇ ਥੱਲੇ ਜੀ ਪੈ ਜਾਣੀ।
ਨਹੀਂ ਪੈਂਦੀ।
ਸੱਠ ਐਮ ਐਲ ਪੈ ਜਾਣੀ।
ਤੀਹ ਐਮਐਲ ਪੈਂਦੀ।
ਕੱਚ ਵੀ ਆ ਵਿੱਚ। ਓਕੇ, ਆਓ ਜੀ। ਅੱਗੇ ਡਿਨਰ ਸੈੱਟ ਹੋਰ ਹੈ ਕਿ ਆਪਣੇ ਕੋਲ ਦੋ?
ਆ ਵੇਖ ਲੈ।
ਇਹ ਵੇਖ ਲਿਆ ਬਸ। ਆਹ ਸਮਾਨ ਲਿਆਂਦਾ ਸਾਰਾ ਦਿਨ ਲਾਤਾ।
ਸਾਰਾ ਦਿਨ ਕੀ, ਚਾਰ ਵਜੇ ਤੱਕ।
ਅਰੇ ਵੀ ਨੌਕਰ
ਕੰਮ ਕਰਕੇ ਤਾਂ ਜਾਂਦੀ ਇੰਨਾ।
ਇਹ ਟਰੇ ਆ?
ਟਰੇ ਟਰੇ।
ਟਰੇ ਸੋਹਣੀ ਆ।
ਇਹ ਮੈਂ ਪਸੰਦ ਕੀਤੀ ਆ। ਹੁਣ ਕਹਿ ਸੋਹਣੀ ਆ। ਮੈਂ ਪਸੰਦ ਕੀਤੀ।
ਸੋਹਣੀ ਆ, ਸੋਹਣੀ ਆ।
ਮੈਂ ਪਸੰਦ ਕੀਤੀ ਆ।
ਤੇ ਦੋ ਦੋ ਕਾਹਤੋਂ ਲਿਆਂਦੀਆਂ?
ਉਹ ਇੱਕ ਛੋਟੀ, ਇੱਕ ਵੱਡੀ।
ਇੱਕ ਲੰਡੇ ਜਾਣੀ ਆ।
ਹਾਂ, ਇੱਕ ਲੰਡੇ ਦੀ ਆ।
ਤੇ ਇੱਕ ਰੰਡਿਆਲੀ ਵਾਲੀ ਆਪਣੀ ਕਿਤੇ ਰੰਡਿਆਲੀ ਵਾਲੀ।
ਰੱਡੀ ਆਲੇ ਆਲੇ ਨੂੰ ਕੋਟ ਦੇਣਾ।
ਆਹ ਨਹੀਂ ਗੱਲ ਬਾਨੀ ਫਿਰ ਲੈ। ਮੈਂ ਤੜਕੇ ਉਹ ਗੱਡੀ ਵੀ ਲੈ ਕੇ ਜਾਣੀ ਆ ਦੂਜੀ।
ਕਿਹੜੀ?
ਮੈਂ ਲੰਡਿਆਲਿਆਂ ਤੇ ਗੱਡੀ ਉਹ ਸਨਰੂਫ ਵਾਲੀ ਲੈ ਕੇ ਜਾਣੀ ਆ ਸਵੇਰੇ।
ਲੈ ਕੇ ਜਾਣੀ ਆ ਤੇ ਸਾਨੂੰ ਵਾਲੀ ਉਹ ਭਾਵੇਂ ਲੈ ਕੇ ਨਾ ਆਉਣ।
ਹਾਂ।
ਇਹ ਤਾਂ ਆਪਾਂ ਇਹ ਹੁਣ ਲਿਆਂਦਾ ਵਾ।
ਨਹੀਂ, ਇਹ ਤਾਂ ਪਹਿਲਾਂ ਦਾ ਗੱਡੀ 'ਚ ਹੀ ਪਿਆ ਕੱਲ।
ਇਹ ਆਪਣਾ ਇੱਕ ਰੱਖ ਗਈ ਆ।
ਹਾਂ, ਇਹ ਆਪਣਾ ਇਹਨੂੰ ਇਹਨੂੰ ਭਰ ਕੇ ਤਾਂ ਫਿਲ ਕਰਕੇ ਰੱਖੇ ਤਾਂ ਉਦੋਂ ਅਸੀਂ ਲਿਆ ਲਿਆਂਦਾ ਸੀ।
ਕੌਣ?
ਇਹਦੇ 'ਚ ਇੱਕ ਰਬੜ ਹੋਣੀ ਮੰਨੀ
ਕੀ ਹੈ ਇਹ?
ਇਹਦੇ ਵਿੱਚ ਹੀ ਆ।
ਕੀ ਪਾਉਣਾ ਇਹ 'ਚ?
ਹੈਗੀ ਨਾ, ਇਹਦੇ 'ਚ ਰਬੜ ਲਾ ਕੇ ਇਹਨੂੰ ਲੋਕ ਲੱਗਣਾ ਭਾਜੀ ਵਿੱਚ। ਮੰਨ ਲਓ ਜਿੱਦਾਂ ਮਤਲਬ ਆਪਾਂ
ਜੂਸ ਜੂਸ ਵਗੈਰਾ।
ਮਨਦੀਪ, ਤੂੰ ਮੈਨੂੰ ਉਹਦੀ ਰੈਸਪੀ ਲਿਖ ਕੇ ਜਾਣੀ ਆ।
ਇਹ ਵਾਟਰ ਨੂੰ ਕਿਹੜਾ ਵਾਟਰ ਕਹਿੰਦੇ ਆ, ਡੀਟੌਕਸ ਵਾਟਰ ਕਹਿ ਬਣਾ ਸਕਦੇ ਉਹਦੇ 'ਚ।
ਬਣਾਉਣਾ ਮੈਂ ਵੀ ਬਣਾਇਆ ਕਰਾਂ ਡੀਟੌਕਸ ਵਾਟਰ ਦੀ ਉਹ ਲੈ ਕੇ ਜਾਣੀ।
ਤੇ ਇਹ ਛੇ ਲੀਟਰ ਦਾ ਵਾ, ਇਹ ਸਭ ਤੋਂ ਸੋਹਣਾ ਆ। ਇਹਨੂੰ ਉੱਤੇ ਰੱਖੀ ਮੰਨੀ, ਕਿੱਡਾ ਸੋਹਣਾ ਲੱਗੂਗਾ ਇਹਨੂੰ ਇੱਥੇ।
ਇਹਦੇ ਉਹ ਲੱਗੀ ਟੂਟੀ ਲੱਗੀ ਵਿਖਾਈ
ਹਾਂ, ਟੂਟੀ ਹੈਗੀ ਵਿੱਚ।
ਹਾਂ, ਇਹ ਮੇਰੇ ਕਮਰੇ 'ਚ ਰੱਖਿਆ
ਇੱਧਰ।
ਘੈਂਟ ਆ ਚੀਜ਼ ਹੈ ਨਾ।
ਜਾਏਗਾ।
ਵੇ ਤੋੜਨਾ ਨਹੀਂ ਵੇ, ਨਾ ਵੇ ਨਾ।
ਅੱਛਾ, ਇੱਥੇ ਟੂਟੀ ਲੱਗੀ।
ਲਿਆ ਮੰਨੀ ਨੂੰ ਬਣਾਈਏ ਤੇ ਸਵੇਰੇ ਡੀਟੌਕਸ ਵਾਟਰ ਸਵੇਰ ਲਈ ਬਣਾ ਕੇ ਰੱਖੀਏ। ਸਵੇਰ ਤੋਂ ਡੀਟੌਕਸ ਹੀ ਚੱਲੂ ਅੱਜ ਤੋਂ। ਤੂੰ ਚੱਲਿਆ ਜਾਗੋ ਤੇ?
ਡੀਟੌਕਸ ਯਾ।
ਉਹ ਵਾਹ, ਉਹ ਮੋਟੇ ਉਹਨਾਂ ਨੂੰ ਜਾਗੋ ਆ ਗਈ। ਮੰਨੇ ਲਿਆ ਇਹਨੂੰ ਵਿੱਚੋਂ ਖੋਲ, ਇਹਦੇ ਵਿੱਚੋਂ ਇਹਨੂੰ ਇੱਥੇ ਰੱਖ।
ਬਣਾਉਣਾ ਪੈਣਾ ਗੁੱਗੂ।
ਬਣਾਉਣਾ ਕੀ ਪੈਣਾ? ਇਹਨੂੰ ਫੜ ਫੋਨ, ਫੋਨ ਫੜ,
ਖੜ ਜਾ, ਮੇਰੇ ਕਰਦ ਵੱਜ ਗਈ।
ਇੱਥੇ ਰੱਖ ਫੋਨ ਥੱਲੇ ਦੀ।
ਕਿਹਦੇ ਬਾਰੇ ਨਹੀਂ ਕਰਦਾ?
ਮੇਰੇ ਧੋਣਾ ਪੈਣਾ ਫਿਰ, ਧੋ ਧੋ ਕੇ ਨਾ ਸਹੀ।
ਆਵੇ ਇਹਦੇ ਚ ਰਬੜ ਆ ਨਾ ਜਿਹੜੀ, ਇਹ ਹੀ ਅਸਲੀ ਮਸਲਾ ਹੀ ਆਹ ਜਿਹੜੀ ਰਬੜ ਤੋਂ ਬਿਨਾਂ ਇਹਦੇ ਚ ਕੋਈ ਹੱਲ ਨਹੀਂ।
ਹੂੰ। ਇਹਦੀ ਉੱਧਰ ਸੁਰਾਖ ਹੋਣਾ, ਇੱਧਰ ਆਵੇ।
ਉਹ don't worry, wait and watch please.
ਠੀਕ ਹੈ। ਹਾਂ, ਖੜਾ ਹੋ ਕੇ ਦੱਸ ਮੈਨੂੰ, ਦੱਸ।
ਹਰਲੀਨ, ਤੇਰਾ ਜੀ ਲੱਗ ਗਿਆ ਸੀ ਸਾਡੇ ਪਿੰਡ? ਰੋਈ ਰੋਈ ਤਾਂ ਨਹੀਂ? ਰੋਟੀ ਰੋਟੀ ਖਾ ਲਈ ਸੀ?
ਗੱਲ ਸੁਣ ਕੀ? ਚੱਲ ਦੱਸ ਦੇ, ਮੈਂ ਨਹੀਂ ਸੁਣਨਾ, ਮੈਨੂੰ ਦੱਸ ਕੀ
ਐ ਸੈੱਟ ਆ ਜੋ ਲੀਕ ਤਾਂ ਨਹੀਂ ਕਰਦਾ?
ਤਾਂ ਤਾਂ ਰਬੜ ਦਿੱਤੀ ਹੋਈ ਆ
ਕੀ ਕੀ ਕੀ
ਅੱਛਾ।
ਤੇ ਤੁਹਾਡਾ ਹੀ ਆ ਪੁੱਤ ਸਾਰਾ ਕੁਛ। ਹਾਂ, ਤੂੰ ਹੀ ਨਹੀਂ ਰੱਜਣਾ ਬਈ, ਜਿੰਨਾ ਮਰਜ਼ੀ ਅਸੀਂ ਪੂਛਾਂ ਚੱਕ ਲਗੇ, ਜਿੰਨਾ ਮਰਜ਼ੀ ਜ਼ੋਰ ਲਾ ਲਗੇ, ਤੂੰ ਨਹੀਂ ਰੱਜਣਾ।
ਤੁਸੀਂ ਪੂਛਾਂ ਲਾਈਆਂ ਕਿੱਥੇ ਆ, ਮੈਨੂੰ ਉਹ ਦਿਖਾਓ।
ਪੂਛ ਨੂੰ।
ਪਤਾ ਨਹੀਂ ਪੂਛਾਂ ਹੈ ਕਿੱਥੇ ਇਹਨਾਂ ਦੀਆਂ, ਉਹ ਤਾਂ ਲੱਭਦੀਆਂ ਨਹੀਂ।
ਲੈ ਰਾਈਟ now ਇਹ ਉਹ ਮੇਰੇ ਕਮਰੇ 'ਚ ਰੱਖ ਦੇ ਪਾਣੀ ਭਰ ਕੇ, ਮੈਂ ਤਾਂ ਲਿਆਂਦੀ ਸੀ।
ਹਾਂ, ਵਧੀਆ ਤਰੀਕੇ ਨਾਲ। ਠੀਕ।
ਕਿਉਂ
ਇਹ ਨਾ ਕਹਿ ਦਿਓ ਤੁਸੀਂ ਲਈ ਆ, ਇਹ ਮੈਂ ਲਈ ਸੀਗੀ ਆ।
ਮੈਂ ਲਈ।
ਰਹਿਣ ਦੇ, ਤੂੰ ਡਾਲਰ ਪਾਏ ਸੀ, ਦਿੱਤੇ ਪੈਸੇ ਤੂੰ।
ਡਾਲਰ ਭਾਈ ਮੈਂ ਪੈਸੇ ਦਿੱਤੇ ਆ। ਹਾਂ ਹਾਂ,
ਘੈਂਟ ਆ ਚੀਜ਼, ਆਪਾਂ ਲੈ ਕੇ ਜਾਣੀ ਆ ਮੋਟੋ, ਉੱਥੇ ਲਿਆਵਾਂ ਤਾਂ ਹੀ ਲੈ ਜਾਵਾਂਗੇ ਆਪਾਂ।
ਹੁਣ ਆਪਾਂ ਨੂੰ ਕਿੰਨੇ ਲੈ ਕੇ ਦੇਣੀ?
ਇਹ ਮੈਂ ਉਧਰ ਵੀ ਵਿਖਾਉਣੀ ਸੀ ਵਲੌਗ 'ਚ, ਮੈਂ ਘਰੇ ਜਾ ਕੇ ਬਾਅਦ ਚ ਇਹਨੂੰ ਓਪਨ ਕਰੂੰਗਾ। ਬਹੁਤ ਘੈਂਟ ਚੀਜ਼ ਹੈ ਨਾ
ਇਹ ਚ ਪਾਉਣਾ ਕੀ ਆ?
ਇਹ 'ਚ ਡੀਟੌਕਸ ਵਾਟਰ
ਜਿਹੜਾ ਆਪਾਂ ਉੱਥੇ ਬਣਾਉਂਦੇ ਆ ਨਾ,
ਹੂੰ
ਉਹਦੇ ਵਾਸਤੇ, ਹਾਂ, ਉਹ ਚੀਜ਼ ਉਹਦੇ ਵਾਸਤੇ ਬੈਸਟ ਚੀਜ਼ ਹੈ, ਪਰ ਆਪਣੀ ਚਲੀ ਜਾਊਗੀ ਜੇ ਡੱਬਾ ਬੰਦ ਅਸੀਂ ਲੈ ਕੇ ਜਾਣਾ ਹੋਇਆ।
ਉਹ ਕੀ ਮਤੀਰਾ ਨੂੰ ਪਤਾ ਕੀ ਲੱਗਾ ਪਤਾ।
ਵਜਨ ਚ ਆ ਜਾਂਦਾ।
ਨਹੀਂ,
ਉੱਥੇ ਵੀ ਲੈ ਲਿਓ, ਤੁਹਾਨੂੰ ਤਾਂ ਮਿਲ ਜਾਣੀ ਇਹ ਸਸਤੀ ਇੰਨੀ ਨੇ। ਕੱਚ ਕਿਹੜਾ ਮਹਿੰਗਾ, ਹਰ ਥਾਂ ਤੇ ਸਸਤਾ ਹੀ ਆ।
ਉੱਥੇ ਮਿਲ ਹੀ ਜਾਂਦਾ।
ਆਪਾਂ ਜਾਣ ਕੇ ਕੱਚ ਭਈਆ ਪ੍ਰਭ ਨੂੰ ਲਿਆ ਕੇ ਖਾਓ ਜੀ ਵਿੱਚ ਪ੍ਰਭ ਨੂੰ ਖਾਓ। ये है प्रभनूर कौर खोसा। ये वह एक हफ्ते से स्कूल नहीं गई है, देखे ये पोली शक्ल है।
ਹਾਂ,
ये कल स्कीम ला के छुट्टी की है, कल भी छुट्टी करनी है, परसों इसने स्कूल जाना है। नहीं परसों इन्हें कहना मैं मम्मा के घर जाना है, चौथ मम्मा को छोड़ने जाना है, आठवें हम स्कूल जाएंगे, अब आठवें हमारा दिल नहीं लगना, नौवें हम जाएंगे, दसवें में छुट्टी आ जाएगी, ग्यारह को स्कूल पहुंचेंगे ना, ऐसे ही है ना प्लानिंग टोटली यार।
ਉਹ ਇੰਨੀਆਂ ਛੁੱਟੀਆਂ, ਇੰਨੀਆਂ ਛੁੱਟੀਆਂ ਰਾਤ ਨੂੰ, ਇੰਨੀਆਂ ਛੁੱਟੀਆਂ। ਐ ਨਹੀਂ ਪੁੱਤ, ਐ ਨਹੀਂ।
आ गए। ये है वही ਵਿਆਹ ਵਾਲੀ ਕੁੜੀ ਜੋ ਬੈਠੀ ਹੈ। ਇਹਨੂੰ ਇਹਨਾਂ ਨੇ ਅੱਠ ਵਜੇ ਉਠਾਇਆ ਅੱਜ। ਅੱਠ ਵਜੇ ਕਿਉਂ ਉਠਾਈ?
ਹੋਰ ਹੁਣ ਮੈਂ ਟਾਈਮ ਨਾ ਉੱਠ ਪੈਂਦੀ।
ਦੇਖਦੇ ਨਹੀਂ ਹਰਜੀਤ ਹੁਣ।
ਮੈਂ ਕਿਹੜਾ ਕੁਝ ਕਰਨਾ ਵਾ ਨਾ ਵੀ।
ਹਰਜੀਤ ਜਾਣੀ ਕਿ ਮੇਰੀ ਮੰਮੀ ਪਾਲੇ ਦੀ ਕੁੜੀ।
ਪਰੇ ਵੀ ਅਰਜੀਤ ਦੀ ਬੈਠੀ ਆ।
ਸਾਰੇ ਪਾਲੇ ਬਈ, ਇਹਦੇ ਘਰ ਵਾਲੇ ਦਾ ਨਾਂ ਗਰਪਾਲਾ ਪਾਲਾ, ਉਹ ਉਧਰ ਮਾਸੀ ਦੇ ਘਰ ਵਾਲੇ ਦਾ ਨਾਂ ਪਾਲਾ।
ਪਾਲੇ ਇਕੱਠੇ ਹੋ ਗਏ ਸਾਰੇ ਇੱਥੇ। ਹਾਂ, ਸਾਰੇ ਪਾਲੇ ਪਾਲੇ ਇੱਥੇ ਆ ਗਏ।
ਤੁਹਾਡਾ ਪਾਲਾ ਕਿੱਥੇ ਆ? ਅੱਜ ਤਾਂ ਟਾਈਮ ਨਾਲ ਉੱਠਿਆ ਫਿਰਦਾ ਤੁਹਾਡਾ ਪਾਲਾ।
ਉਹ ਅੰਦਰ ਆ ਪਾਲਾ।
ਉਹ ਨਾ ਦੇ ਵਾਹ, ਮਾਸੀ ਨੂੰ ਚਾਹ ਚੂ ਬਹੁਤ ਬਣਾ ਕੇ ਪਿਆਉਂਦਾ, ਕੌਫੀ ਅੱਬਲ ਪਾਲਾ ਜੀ ਬਹੁਤ ਕਦੇ ਫਿੱਕੀ ਪੀਓਗੇ? ਫਿੱਕੀ। ਹਾਂਜੀ, ਤੇ ਜਿਹੜਾ ਅੱਜ ਤੋਂ ਨੈਕਸਟ ਵਲੌਗ ਰਹਿਣਾ ਆ, ਤੁਹਾਨੂੰ ਮੈਂ ਦੱਸਦਾ ਨੈਕਸਟ ਵਲੌਗ ਪਤਾ ਕਾਹਦਾ ਰਹਿਣਾ ਆ? ਨੈਕਸਟ ਵਲੌਗ ਰਹਿਣਾ ਆ ਅਮਨ ਨੂੰ ਫੇਰ ਲੈ ਚੱਲੇ ਹੋ ਯੋ ਲੈ ਚੱਲੇ। ਹੁਣ ਨਹੀਂ ਸਾਨੂੰ ਰੋਣ ਆਉਣਾ, ਸਾਨੂੰ ਉੱਥੇ ਜਾ ਕੇ ਪਤਾ ਲੱਗ ਗਿਆ ਸੀ ਤੂੰ ਗੋਲ ਚੌਂਕ ਟੱਪਦਿਆਂ ਸਾਰ ਚੁੱਪ ਹੋ ਗਈ ਏ।
ਕੋਈ ਨਹੀਂ, ਲੱਗ ਜੂ ਪਤਾ, ਅੱਜ ਹੀ ਪਤਾ ਲੱਗ ਜੂ ਹੁਣੇ ਝੱਟ ਨੂੰ।
ਨਹੀਂ ਨਹੀਂ, ਹੁਣ ਕਾਹਦਾ ਰੋਣਾ, ਨਾਲ ਗਵਾਂਢ ਆ। ਕੱਲ ਨੂੰ ਤੂੰ ਫੇਰ ਆ ਜਾਣਾ ਮੰਨੀ ਘਰੇ।
ਕੱਲ
ਕੱਲ ਇਹਨੇ ਡਿਨਰ ਕਰਨ ਆਉਣਾ ਕਿਉਂਕਿ ਮੰਨੀ ਹੋਣਾ ਨੇ ਥੋੜੇ ਦਿਨ ਰਹਿ ਕੇ ਜਾਣ ਦੇ, ਤੇ
ਉਹਨੇ ਪਰਸੋਂ ਚਲੀ ਜਾਣਾ ਵਾ।
ਪਰਸੋਂ ਚਲੀ ਜਾਣਾ ਮੰਨੀ ਨੇ।
ਥੋੜੇ ਕੀ ਉਹਦਾ ਡੇਢ ਦਾ ਇੱਕ।
ਇਸੇ ਦੇ ਨਾਲ ਵਲੌਗ the and ਹੁੰਦਾ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ, ਸੌਰੀ, ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ। ਲਵ you ਅੰਨੇ ਵਾ, ਲਵ you ਅੰਨੇ ਵਾ, ਲਵ you ਅੰਨੇ ਵਾ ਫਰੈਂਡੋ।